ਇੱਕ ਕਲਾਕਾਰ ਹੈ ਮਨਪ੍ਰੀਤ ਮੰਨਾ, ਜਿਹੜਾ ਕਿ ਪਿਛਲੇ ਦਿਨੀਂ ਲਾਈਵ ਹੋ ਕੇ ਜਗਤਾਰ ਸਿੰਘ ਹਵਾਰੇ ਨੂੰ ਗਾਲਾਂ ਕੱਢੀ ਜਾਂਦਾ ਹੈ ਵੀ ਭਲਿਆ ਮਾਨਸਾ, ਤੇਰਾ ਉਹਦੇ ਨਾਲ ਕੀ ਲੈਣਾ ਦੇਣਾ ਹੈ? ਪਹਿਲੀ ਗੱਲ, ਆਪਣੀ ਔਕਾਤ 'ਚ ਰਹਿ ਕੇ ਗੱਲ ਕਰਨੀ ਚਾਹੀਦੀ ਹੈ। ਤੇਰਾ ਕੰਮ ਹੈ ਗਾਉਣਾ ਵਜਾਉਣਾ ਤੇ ਤੂੰ ਇਹਨਾਂ ਮਸਲਿਆਂ 'ਚ ਕਿਉਂ ਪੈਣਾ? ਇਹ ਮਸਲੇ ਬਹੁਤ ਡੂੰਘੇ ਨੇ, ਕਿਉਂਕਿ ਜਗਤਾਰ ਹਵਾਰੇ ਦੇ ਤੂੰ ਪੈਰ ਵਰਗਾ ਨਹੀਂ ਤੇ ਉਸ ਬੰਦੇ ਕੋਲੇ ਸੈਂਕੜੇ ਏਕੜ ਜ਼ਮੀਨ ਹੈ ਤੇ ਭਰੀ ਜਵਾਨੀ ਦੇ ਵਿੱਚ ਆਪਣੀ ਜ਼ਿੰਦਗੀ ਹੈ ਜਿਹੜੀ ਉਹਨੇ ਦਾਅ ਤੇ ਲਾਤੀ। ਤੇ ਉਦੋਂ ਜਦੋਂ ਕਤਲੇਆਮ ਹੁੰਦਾ ਸੀ ਨੌਜਵਾਨਾਂ ਦਾ, 18-18 ਸਾਲ ਦੇ, 16-16 ਸਾਲ ਦੇ ਮੁੱਛ ਫੁੱਟ ਗੱਭਰੂ ਚੱਕ ਚੱਕ ਕੇ ਮਾਰੇ ਜਾਂਦੇ ਸੀ, ਮੁਕਾਬਲੇ ਬਣਾਏ ਜਾਂਦੇ ਸੀ ਤੇ ਲੀਡਰ ਸੀ ਜਿਹੜੇ, ਉਸ ਸਮੇਂ ਦੀ ਸਰਕਾਰ ਸੀ, ਉਹ ਤਾੜੀਆਂ ਮਾਰਦੀ ਸੀ ਤੇ ਉਸ ਬੰਦੇ ਨੇ ਉਹ ਕੰਮ ਨੂੰ ਰੋਕਥਾਮ ਕੀਤੀ ਸੀ। ਇਸ ਤਰ੍ਹਾਂ ਤਾਂ ਹੁਣ ਉਹ ਕਾਲਾ ਦੌਰ ਇਹੋ ਜਿਹਾ ਸੀ, ਬੰਦੇ ਐਂ ਵੱਢੇ ਜਾਂਦੇ ਸੀ, ਉਵੇਂ ਤਾਂ ਕੋਈ ਅੱਜ ਕੱਲ੍ਹ ਮੁਰਗੇ ਨਹੀਂ ਵੱਢਦਾ ਨਾ, ਵਿਆਹ ਦੇ ਵਿੱਚ 2-200, 5-500 ਮੁਰਗਿਆਂ ਦੀ ਜ਼ਰੂਰਤ ਹੁੰਦੀ ਹੈ। ਤੇ ਉਦੋਂ ਚੱਕ ਚੱਕ ਕੇ ਨੌਜਵਾਨ ਮੁੰਡਿਆਂ ਦੇ ਚੱਡੇ ਪਾੜੇ ਜਾਂਦੇ ਤੇ ਥਰਡ ਡਿਗਰੀ ਟੌਰਚਰ ਕੀਤਾ ਜਾਂਦਾ ਤੇ ਜਿੰਨੀਆਂ ਨਹਿਰਾਂ ਹੁੰਦੀਆਂ, ਘਰਾਟਾਂ ਹੁੰਦੀਆਂ, ਉੱਥੇ ਮੁਕਾਬਲੇ ਬਣਾ ਕੇ ਮਾਰੇ ਜਾਂਦੇ ਤੇ ਫਿਰ ਸਟਾਰ ਲੱਗਦੇ ਸੀ। ਜਗਤਾਰ ਸਿੰਘ ਉਹ ਹਵਾਰਾ ਹੈ ਜਿਹੜਾ ਸੁਰੰਗਾਂ ਪੱਟ ਕੇ ਵੀ ਨਿਕਲ ਗਿਆ ਸੀ ਤੇ ਬੇਅੰਤ ਕਤਲ ਕੇਸ ਦੇ ਵਿੱਚ ਆਇਆ ਹੋਇਆ। 30-30 ਸਾਲ ਹੋ ਗਏ ਇਹਨਾਂ ਨੂੰ ਅੰਦਰ ਬੈਠਿਆਂ ਨੂੰ ਤੇ ਢੋਲਕੀ ਕੁੱਟ ਜਿਹੜੇ ਨਚਾਰਨ ਖੁਸਰਿਆਂ ਨਾਲੋਂ ਵੀ ਮਾੜੀ ਹਾਲਤ ਇਹਨਾਂ ਦੀ, ਇਹ ਬੰਦੇ ਉਹ ਤੇ ਟੀਕਾ ਟਿੱਪਣੀ ਕਰਦੇ ਆ। ਫਿਰ ਜਦੋਂ ਸਿੰਘਾਂ ਨੇ ਕਹਿ ਤਾ ਵੀ ਸੋਧਾ ਲਾਵਾਂਗੇ ਤੇ ਫਿਰ ਲਾਈਵ ਹੋ ਕੇ ਛੇਤੀ ਮਾਫੀ ਮੰਗਣ ਲੱਗ ਗਿਆ। ਫਿਰ ਬਦਮਾਸ਼ੀ ਉਹ ਕਰਿਆ ਕਰੋ ਵੀ ਕਾਇਮ ਰਹੇ। ਫਿਰ ਇੱਕ ਪਾਸਾ ਹੁੰਦਾ ਹੁੰਦਾ ਜਾਂ ਲੜਾਈ ਝਗੜਾ ਹੁੰਦਾ ਹੁੰਦਾ, ਫਿਰ ਜਾਂ ਸਜ਼ਾ ਹੁੰਦੀ ਹੁੰਦੀ ਹੈ, ਫਿਰ ਜਾ ਕੇ ਸਕੀਰੀਆਂ ਵਾਲਿਆਂ ਕੋਲੇ ਮਾਫੀ ਮੰਗਦੇ ਆ ਜਾਂ ਇਹਦੇ ਕੋਲੇ ਜਾ ਵੜੇ ਜਾਂ ਉਹਦੇ ਕੋਲੇ ਜਾ ਵੜੇ। ਬਦਮਾਸ਼ੀ ਹੈ ਜਿਹੜੀ ਨਾ ਭਾਈ, ਉਹ ਕਾਇਮ ਰੱਖਿਆ ਕਰੋ, ਕੋਈ ਗੱਲ ਨਹੀਂ। ਫਿਰ ਨਫਾ ਨੁਕਸਾਨ ਤਾਂ ਬੰਦੇ ਦੇ ਨਾਲ ਹੁੰਦਾ। ਫਿਰ ਹੁਣ ਤੂੰ ਜਾ ਕੇ ਹੁਣ ਮਾਫੀ ਮੰਗੀ ਜਾਂਦਾ ਕਿ ਮੈਥੋਂ ਗਲਤੀ ਹੋ ਗਈ, ਉਹਦੇ ਨਾਲ ਰੌਲਾ ਕੀ ਹੈ? ਬਾਹਰ ਉਹ ਬੰਦਾ ਨਹੀਂ, 30 ਸਾਲ ਪੁਰਾਣਾ ਵਿਚਾਰਾ ਜੇਲ੍ਹ ਵਿੱਚ ਬੈਠਾ ਹੈ, ਸਿੱਖ ਕੌਮ ਦਾ ਹੀਰਾ ਹੈ, ਸਿੱਖ ਕੌਮ ਦੀ ਖਾਤਰ ਉਹਨੇ ਕੁਰਬਾਨੀ ਕੀਤੀ ਹੈ। ਕੁਰਬਾਨੀ ਕੀ ਕੀਤੀ ਹੈ? ਵੀ ਜਿਹੜੇ ਨੌਜਵਾਨ ਮੁੰਡੇ ਸੀ ਚੱਕ ਚੱਕ ਕੇ ਮਾਰੇ ਜਾਂਦੇ ਸੀ। ਹੁਣ ਕੋਈ ਆਪਾਂ 18 ਸਾਲ ਦਾ, 17 ਸਾਲ ਦਾ ਜਵਾਕ ਆ, ਉਹਨੂੰ ਕੋਈ ਮੋਟਰਸਾਈਕਲ ਸਕੂਟਰੀ ਦੇ ਕੇ ਕਹਿ ਦਈਏ ਵੀ ਸ਼ੇਰਾ ਫਲਾਨੇ ਅੱਡੇ ਤੋਂ ਆਹ ਚੀਜ਼ ਫੜ ਕੇ ਲਿਆਈਂ, ਚਲੋ ਮੰਨ ਲਓ ਉਹਨੂੰ ਕਿਸੇ ਨੇ ਕੋਈ ਅਸਲਾ ਫੜਾਤਾ, ਕੋਈ ਸਮੈਕ ਫੜਾਤੀ, ਉਹਦਾ ਕੀ ਕਸੂਰ ਆ ਜਵਾਕ ਦਾ? ਉਸ ਸਮੇਂ ਤੋਂ ਉਹਨਾਂ ਬੱਚਿਆਂ ਨੂੰ ਵਰਤਿਆ ਗਿਆ। ਸਕੂਲ ਵਾਲੇ ਸਟੂਡੈਂਟ ਸੀ ਜਿਹੜੇ ਚੱਕ ਚੱਕ ਕੇ ਕਾਲਜਾਂ ਦੇ ਵਿੱਚੋਂ ਮਾਰੇ ਗਏ ਨੇ ਤੇ ਨਸਲਕੁਸ਼ੀ ਕੀਤੀ ਗਈ ਹੈ ਸਿੱਖ ਕੌਮ ਦੀ। ਜਿਹੜੇ ਮਾਰਨ ਵਾਲੇ ਸੀ ਉਹ ਵੀ ਸਾਡੇ ਸੀ ਇੱਕ, ਠੀਕ ਹੈ, ਦਿਮਾਗ ਨੂੰ ਚੇਂਜ ਕੀਤਾ ਗਿਆ। ਇੱਕ ਇੱਕ ਦੇ ਹੱਥ ਵਿੱਚ ਕਾਨੂੰਨ ਹੈ, ਤੇ ਇੱਕ ਨੂੰ ਕਹਿੰਦਾ ਵੀ ਕਾਨੂੰਨ ਇਹਨੇ ਹੱਥ ਵਿੱਚ ਫੜ ਲਿਆ। ਇੱਕ ਕਾਨੂੰਨ ਦਾ ਰਖਵਾਲਾ ਹੈ, ਇੱਕ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਈ ਫਿਰਦਾ ਹੈ। AK-47 ਫੜਾਤੀ ਤੇ ਇੱਕ ਨੂੰ ਕਾਨੂੰਨ ਦਾ ਰਖਵਾਲਾ ਬਣਾਤਾ ਵੀ ਇਹ ਕਾਨੂੰਨ ਦੀ ਸ਼ਾਂਤੀ ਜਿਹੜੀ ਹੈ ਪੈਦਾ ਕਰਦਾ ਹੈ। ਤੇ ਉਹ ਦੋਨੇ, ਕੋਈ ਚਾਚਾ ਸੀ, ਕੋਈ ਭਤੀਜਾ ਸੀ, ਕੋਈ ਮਾਮਾ ਸੀ, ਕੋਈ ਭਾਣਜਾ ਸੀ, ਕੋਈ ਦੋਹਤਾ ਸੀ, ਕੋਈ ਨਾਨਾ ਸੀ, ਆਪਸ ਵਿੱਚ ਲੜਾ ਕੇ ਜਿਹੜੇ ਉੱਥੇ ਉਸ ਲੀਡਰਾਂ ਨੇ ਮਾਰਤੇ, ਆਪਦੇ ਘਰ ਭਰ ਲਏ। ਪਰ ਉਹਨਾਂ ਲੀਡਰਾਂ ਨਾਲੋਂ ਅੱਜ ਵੀ ਜਗਤਾਰ ਸਿੰਘ ਹਵਾਰਾ ਕੋਲੇ ਜਾਇਦਾਦ ਹੈ, ਉਹਨਾਂ ਨਾਲੋਂ ਜ਼ਿਆਦਾ ਹੈ, ਅਣਖੀ ਯੋਧਾ ਹੈ। ਆ ਇੱਕ ਉਹ ਸੀਗਾ ਹਿੰਦੂ ਪਰਿਸ਼ਦ ਦਾ ਜਿਹੜਾ ਸੀਗਾ ਕੋਈ ਪ੍ਰਧਾਨ ਕਹਾਉਂਦਾ ਸੀ, ਤੇ ਵੈਸੇ ਸਭ ਤੋਂ ਜ਼ਿਆਦਾ ਬਾਣੀਏ ਜਗਤਾਰ ਹਵਾਰੇ ਦਾ ਸਤਿਕਾਰ ਕਰਦੇ ਆ ਅੱਜ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਸੇਠ ਨੇ। ਤੇ ਉਹ ਜਿਹੜਾ ਪਰਿਸ਼ਦ ਦਾ ਕੋਈ ਪ੍ਰਧਾਨ ਕਹਾਉਂਦਾ ਸੀਗਾ, ਉਹ ਨੇੜੇ ਆਇਆ ਸੀ ਤੇ ਉਹਨੇ ਦੋ ਮਾਰੀਆਂ ਕੰਨ ਤੇ, ਤੇ ਪਰੇ ਸੁੱਟਤਾ ਸੀਗਾ ਜਗਤਾਰ ਸਿੰਘ ਹਵਾਰੇ ਨੇ। ਤੇ ਜਿਹੜਾ ਇਹ ਮੰਨਾ, ਇਹ ਮਨਪ੍ਰੀਤ ਮੰਨਾ ਗਾਉਂਦਾ, ਚਲੋ ਠੀਕ ਆ, ਕਲਾਕਾਰੀ ਆਪਦੀ ਔਕਾਤ ਵਿੱਚ ਰਹਿ ਕੇ ਆ। ਜਿਹੜੇ ਤੁਸੀਂ ਕੋਈ ਕਥਾਵਾਂ, ਕੋਈ ਜਿਹੜੀਆਂ ਗਾਇਕ ਹੋ ਤੁਸੀਂ, ਗੀਤ ਗਾਉਣ ਜਾਣਦੇ ਹੋ, ਠੀਕ ਆ, ਕੋਈ ਸਿਰਨਾਮਾ ਹੈ ਜਾਂ ਕੋਈ ਇਤਿਹਾਸ ਆ, ਉਹਨੂੰ ਲਿਖ ਸਕਦੇ ਹੋ, ਗਾ ਸਕਦੇ ਹੋ ਵਧੀਆ ਢੋਲਕੀ ਤੇ, ਓਨੀ ਕੁ ਗੱਲ ਵਿੱਚ ਰਿਹਾ ਕਰੋ। ਉਹਦੇ ਵਰਗੀ ਕੁਰਬਾਨੀ ਤਾਂ ਤੁਸੀਂ ਇੱਕ ਵੀ ਨਹੀਂ ਕਰ ਸਕਦੇ। ਮੰਨਾ ਸਿਆਂ ਜਦੋਂ ਸੀਆਈਏ ਸਟਾਫ ਦੇ ਵਿੱਚ ਕੱਪੜੇ ਲਹਾ ਕੇ ਪੁਲਿਸ ਚੱਡੇ ਪਾੜਦੀ ਨਾ, ਤੇ ਤੇਰੇ ਵਰਗਾ ਸਾਰਾ ਕੁਝ 2 ਮਿੰਟਾਂ 'ਚ ਦੱਸ ਦਿੰਦਾ। ਤੇ ਉਹਨਾਂ ਬੰਦਿਆਂ ਨੇ ਤਸ਼ੱਦਦ ਝੱਲੇ ਹੋਏ ਆ ਜੇਲ੍ਹਾਂ ਦੇ ਵਿੱਚ ਵੀ, ਤੇ ਪੰਗੇ ਤੂੰ ਹਵਾਰੇ ਨਾਲ ਲੈਨਾ। ਉਹ ਕੱਲ੍ਹ ਨੂੰ ਪਰਸੋਂ 2 ਸਾਲਾਂ ਨੂੰ ਆਜੂ, ਤੇਰਾ ਵੱਟ ਦਾ ਰੌਲਾ ਉਹਦੇ ਨਾਲ। ਤੂੰ ਆਪਦੇ ਕਲਾਕਾਰੀ ਹੈ, ਜੱਟ ਰਜਾਈ 'ਚ ਬੈਠਾ ਤੂੰ ਕਹੀ ਜਾਂਦਾ, ਤੂੰ ਜੇਲ੍ਹ 'ਚ ਬੈਠਾ ਹੈ। ਉਹ ਤੈਨੂੰ ਰਜਾਈ 'ਚ ਵੀ ਨੀਂਦ ਨਹੀਂ ਆਉਂਦੀ, ਉਹਨੂੰ ਜੇਲ੍ਹ 'ਚ ਵੀ ਨੀਂਦ ਆਉਂਦੀ ਹੈ, ਖੱਡੇ ਤੇ ਪਏ ਨੂੰ ਵੀ ਨੀਂਦ ਆਉਂਦੀ ਹੈ। ਸ਼ਾਂਤ ਸੁਭਾਅ ਦਾ ਬੰਦਾ ਉਹ, ਘਰੋਂ ਅਮੀਰ ਬੰਦਾ ਸੀ, ਕਾਲਜਾਂ ਦੇ ਵਿੱਚ ਪੜ੍ਹਿਆ ਹੋਇਆ ਸਟੂਡੈਂਟ ਸੀ ਉਹ। ਇਸ ਕਰਕੇ ਜਿਹੜੇ ਹੈਗੇ ਨਚਾਰ ਨੇ, ਨਚਾਰਾਂ ਨੂੰ ਭਾਈ ਤੁਸੀਂ ਪ੍ਰਮੋਟ ਨਾ ਕਰਿਆ ਕਰੋ। ਕੋਈ ਹਥਿਆਰਾਂ ਤੇ ਗਾਈ ਜਾਂਦਾ, ਕੋਈ ਕਾਸੇ ਲੱਕ ਤੇ ਗਾਈ ਜਾਂਦਾ, ਕੋਈ ਚੁੰਨੀਆਂ ਤੇ ਗਾਈ ਜਾਂਦਾ, ਕੋਈ ਕਾਸੇ ਤੇ ਗਾਈ ਜਾਂਦਾ। ਠੀਕ ਹੈ, ਇਹ ਢੋਲਕੀ ਕੁੱਟਣ, ਇਹ ਜਿਹੜੇ ਹੈਗੇ ਮਸ਼ਹੂਰ ਕੀਤੇ ਹੋਏ ਸੀਗੇ ਬੇਅੰਤ ਸਿੰਘ ਵਰਗਿਆਂ ਨੇ ਤੇ KPS Gill ਵਰਗਿਆਂ ਨੇ। ਉਦੋਂ ਅਖਾੜੇ ਲਵਾਉਣ ਲਾਤੇ ਸੀ ਵੀ ਜਿਹੜਾ ਲੋਕਾਂ ਦਾ ਰੁਝਾਨ ਹੈ ਸਿੱਖੀ ਤੋਂ ਪਰੇ ਕੀਤਾ ਜਾਵੇ ਤੇ ਲੋਕਾਂ ਨੂੰ ਇੱਧਰ ਪ੍ਰੇਰਿਆ ਜਾਵੇ। ਤੇ ਉਹੀ ਜਿਹੜਾ ਹੰਸਰਾਜ ਹੰਸ ਦਾ ਗੀਤ ਸੀਗਾ, ਬਾਅਦ ਚ ਬੁਰੇ ਹਾਲਾਤਾਂ ਤੋਂ ਪੱਤਾ ਪੱਤਾ ਸਿੰਘਾਂ ਦਾ ਵੈਰੀ, ਉਹਨੂੰ ਮਾਰਨ ਲਈ ਯੋਜਨਾ ਬਣਾ ਲਈ ਸੀ ਪੁਲਿਸ ਨੇ ਵੀ ਇਹ ਫੇਰ ਪ੍ਰਮੋਟ ਕਰਦਾ। ਗੁਰਬਖਸ਼ ਸਿੰਘ ਅਲਬੇਲੇ ਵਰਗੇ ਸੀ ਜਿਹੜੇ ਧਾੜ ਆਵਾਜ਼ ਵਾਲੇ ਸੀਗੇ, ਜਿਨ੍ਹਾਂ ਦੀਆਂ ਮਤਲਬ ਅੱਜ ਵੀ ਸਾਰੰਗੀਆਂ ਬੋਲਦੀਆਂ, ਮਰੇ ਹੋਏ ਬੰਦੇ ਵੀ ਅੱਜ ਬੋਲਦੇ ਆ। ਇਹ ਕੱਲ੍ਹ ਦੇ ਨਚਾਰ ਹੈ ਜਿਹੜੇ, ਇਹ ਸਿਰ ਚੜ੍ਹਾਏ ਹੋਏ ਆ, ਕੋਈ ਕੁਛ ਬੋਲੀ ਜਾਂਦਾ, ਕੋਈ ਕੁਛ ਬੋਲੀ ਜਾਂਦਾ, ਫਿਰ ਛੇਤੀ ਮਾਫੀ ਮੰਗ ਜਾਂਦੇ ਆ। ਫਿਰ ਜਾਂ ਬਦਮਾਸ਼ੀ ਕਾਇਮ ਰੱਖੋ।
ਫਿਰ ਡਰਦੇ ਹੋ, ਸਿੰਘਾਂ ਦਾ ਕੀ ਪਤਾ ਕਦੋਂ ਸੋਧਾ ਲਾ ਦੇਣ। ਇਸ ਕਰਕੇ ਜਿਹੜੇ ਕਲਾਕਾਰ ਹੈ, ਉਹ ਆਪਦੀ ਔਕਾਤ ਵਿੱਚ ਰਹਿ ਕੇ ਉਨੀਆਂ ਗੱਲਾਂ ਕਰਿਆ ਕਰੋ ਜਿੰਨਾ ਕੁਛ ਆਪਾਂ ਕਰ ਸਕਦੇ ਹਾਂ। ਉਹਦਾ ਮਾਂ ਪਿਓ ਹੈ ਮਨਦੀਪ ਮੰਨੇ ਦਾ, ਜਿਹੜਾ ਮਨਪ੍ਰੀਤ ਮੰਨਾ ਕਲਾਕਾਰ ਹੈ, ਉਹਦਾ ਮਾਂ ਪਿਓ ਵਿਚਾਰਾ ਬਿਰਧ ਹੈ, ਉਹ ਬੜਾ ਉਹਨੇ ਹੱਥ ਦਿਖਾਏ, ਉਹ ਕਿਰਤੀ ਬੰਦਾ, ਉਹ ਮਾਫੀ ਮੰਗੀ ਜਾਂਦਾ ਜਾ ਕੇ। ਗਲਤੀਆਂ ਤੂੰ ਕਰਦਾ, ਤੇਰਾ ਪਿਓ ਦਾ ਸਿਰ ਝੁਕਾਉਣਾ, ਮਾਂ ਦਾ ਸਿਰ ਝੁਕਾਉਣਾ, 2 ਰੁਪਈਆਂ ਦਾ ਤੂੰ ਕੰਮ ਨਹੀਂ ਕਰਕੇ ਦਿੰਦਾ, ਘਰੇ ਕੋਈ ਕਮਾ ਕੇ ਨਹੀਂ ਦਿੱਤਾ ਕੁਛ। ਉਹਨਾਂ ਦਾ ਕਸੂਰ ਨਹੀਂ, ਉਹ ਮਹਿਰੋਂ ਵਰਗੇ ਗਏ ਆ ਵੀ ਇਹਦੇ ਮਾਂ ਪਿਓ ਨੂੰ ਨਾ ਕੁਛ ਕਿਹਾ ਜਾਵੇ। ਐਡੀ ਵੀ ਕੋਈ ਦਰਿੰਦਗੀ ਨਹੀਂ ਸਿੱਖ ਕੌਮ ਦੇ ਵਿੱਚ ਵੀ ਉਹਦੇ ਮਾਂ ਪਿਓ ਨੂੰ ਕੁਛ ਕਿਹਾ ਜਾਊਗਾ। ਪਰ ਇਹੋ ਜਿਹੇ ਬੰਦੇ ਆ ਜਿਹੜੇ ਇਹ ਆਪਦੀ ਜ਼ਬਾਨ ਨੂੰ ਗੱਠ ਦੇ ਕੇ ਰੱਖੀਦਾ ਹੁੰਦਾ ਹੈ ਤੇ ਜਾਂ ਫਿਰ ਮੈਦਾਨ ਦੇ ਵਿੱਚ ਖੜੀਦਾ ਹੁੰਦਾ। ਫਿਰ ਦੋ ਹੱਥ ਦੇਖ ਲਈਦੇ ਹੁੰਦੇ ਆ, ਜੇ ਕਿਹਾ ਤਾਂ ਫਿਰ ਉਹਨੂੰ ਆਪਦੇ ਤੇ ਸਰੀਰ ਤੇ ਝੱਲ। ਫਿਰ ਹੁਣ ਹਵਾਰਾ ਮਾਸੀ ਦਾ ਪੁੱਤ ਬਣ ਗਿਆ, ਹੁਣ ਛੇਤੀ ਮਾਫੀਆਂ ਮੰਗਣ ਲੱਗ ਗਿਆ। ਹਵਾਰੇ ਨੇ ਤਾਂ ਕੋਈ ਰਜਾਈ ਨਹੀਂ ਮੰਗੀ, ਹਵਾਰੇ ਨੇ ਕੁਝ ਕਿਹਾ ਨਹੀਂ। ਇਸ ਕਰਕੇ ਜਿਹੜੇ ਇਹ ਕੌਮ ਦੇ ਹੀਰੇ ਆ, 30-30 ਸਾਲ ਜੇਲ੍ਹ ਵਿੱਚ ਰਹਿਣਾ ਬਿਨਾਂ ਪੈਰੋਲ ਤੋਂ, ਉਹ ਪਤਾ ਨਹੀਂ ਆਪਦੇ ਤਨ ਤੇ ਕਿਹੋ ਜਿਹਾ ਕੱਪੜਾ ਪਾਉਂਦੇ ਆ। ਇਸ ਕਰਕੇ ਸਿੱਖ ਕੌਮ ਦੇ ਉਹ ਹੀਰੇ ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਹੈ। ਇਹੋ ਜਿਹਾ ਮੰਨੇ ਮੁੰਨੇ ਵਰਗਿਆਂ ਨੂੰ ਫੜ ਕੇ ਦਿੱਤਾ ਹੋਵੇ, 2 ਮਹੀਨੇ ਅੰਦਰ ਪਾਗਲ ਹੋ ਜਾਂਦੇ, ਕੰਧਾਂ ਨਾਲ ਸਿਰ ਮਾਰਦੇ ਤੁਰੇ ਫਿਰਦੇ ਆ, ਬੌੜੀਆਂ ਮਾਰਦੇ ਆ, ਬੌਲ। ਤੇ ਅੱਜ ਉਹ 30 ਸਾਲ ਆ ਜਿਨ੍ਹਾਂ ਦੇ ਚਿਹਰਿਆਂ ਤੇ ਅੱਜ ਵੀ ਚਮਕ ਹੈ, ਜਿਹੜੇ ਕਿ ਰੁੱਖੀ ਮਿੱਸੀ ਖਾ ਕੇ, ਗੁਰਬਾਣੀ ਦਾ ਫਰਮਾਨ ਹੈ, ਰੁੱਖੀ ਮਿੱਸੀ ਖਾ ਕੇ ਠੰਡਾ ਪਾਣੀ ਪੀਓ, ਨਾ ਵੇਖ ਬਗਾਨੀ ਚੋਪੜੀ, ਨਾ ਤਰਸਾਏ ਜੀਓ। ਉਹ ਅੱਜ ਵੀ ਹੀਰੇ ਹੈਗੇ, ਸਿੱਖ ਕੌਮ ਦੇ ਹੀਰੇ ਆ, ਲੋਕਾਂ ਵਾਸਤੇ ਲੜੇ ਆ। ਤੁਸੀਂ ਢੋਲਕੀ ਕੁੱਟ ਕੇ ਆਪਦੇ ਪਰਿਵਾਰ ਵਾਸਤੇ ਲੜਦੇ ਹੋ, ਪਰਿਵਾਰ ਵਾਸਤੇ ਵੀ ਕੀ ਲੜਦੇ ਹੋ, ਆਪਦੇ ਮਾਂ ਪਿਓ ਦੇ ਵੀ ਚੱਕਰ 'ਚ ਪਾਤਾ। ਸੋ ਇਹੋ ਜਿਹੇ ਲੋਕ ਆ ਜਿਹੜੇ, ਇਹਨਾਂ ਨੂੰ ਭਾਈ ਤੁਸੀਂ ਪ੍ਰਮੋਟ ਨਾ ਕਰਿਆ ਕਰੋ, ਕਿਉਂਕਿ ਜਿੰਨੇ ਮੈਂਟਲ ਲੋਕ ਆ ਸਭ ਸਟੇਜਾਂ ਤੇ ਚੜ੍ਹਾ ਕੇ, ਇੱਕ ਸੋਨੂ ਸੀਤੋ ਵਾਲੀ ਆ, ਪਤਾ ਨਹੀਂ ਕੌਣ ਹੈ, ਉਹ ਉੱਥੇ ਜੀਭ ਥੱਲੇ ਵਾਲੀਆਂ ਗੋਲੀਆਂ ਲਈ ਜਾਂਦਾ ਲਾਈਨ ਦੇ ਵਿੱਚ ਤੇ ਸਾਡੇ ਕਲਾਕਾਰ ਨੂੰ ਤਾਹਾਂ ਚੜ੍ਹਾਈ ਫਿਰਦੇ ਆ। ਠੀਕ ਹੈ, ਗਰੀਬ ਹੈ, ਉਹਨੂੰ ਤੁਸੀਂ ਇਕੱਠੇ ਕਰਕੇ ਉਹਦਾ ਘਰ ਪਾ ਦਿਓ, ਉਹਨੂੰ ਕਹਿ ਵੀ ਕੰਮ ਕਰ ਤੂੰ ਆ। ਉਹਦਾ ਗਾਉਣ ਵਜਾਉਣ ਨਾਲ ਨਾ ਕੀ ਕੰਮ, ਗਾਲਾਂ ਕੱਢੀ ਜਾਂਦਾ, ਉਹ ਤਲਵਾਰਾਂ ਲਈ ਫਿਰਦਾ। ਇੱਕ ਉਹ ਮੁੱਖ ਮੰਤਰੀ ਸੀਗਾ, ਉਹ ਜਵਾਕ ਜਿਹਾ, ਉਹਨੂੰ ਪ੍ਰਮੋਟ ਕਰੀ ਗਏ ਨੇ। ਕੀ ਆਉਣ ਵਾਲੀ ਨਸਲ ਤੁਸੀਂ ਇਹੋ ਜਿਹੀ ਪੈਦਾ ਕਰੋਗੇ? ਸੋ ਇਹੋ ਜਿਹੇ ਲੋਕਾਂ ਤੇ ਜਿਹੜੀ ਪੁਲਿਸ, ਸਾਡੀ ਪ੍ਰਸ਼ਾਸਨ, ਉਹਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਨਾਲ ਦੀ ਨਾਲ ਇਹਨਾਂ ਤੇ ਕਾਰਵਾਈ ਕਰ ਦਿਆ ਕਰੋ। ਜਦੋਂ ਕੋਈ ਇਹੋ ਜਿਹਾ ਬੰਦਾ ਬੋਲਦਾ ਪੁੱਠਾ ਸਿੱਧਾ, ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ, ਫਿਰ ਮਾਹੌਲ ਖਰਾਬ ਹੋ ਜਾਂਦਾ। ਸੋ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਭਿਆਨਕ ਰੂਪ ਧਾਰਨ ਕਰ ਲੈਂਦੀਆਂ। ਤੇ ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।